ਬਾਈ ਜੀ 12 ਕਿਲੋ ਚਵਾ ਸਕਦੀ ਆ। ਮੰਨ ਕੇ ਹਾਂ, 9 ਕਿਲੋ ਦਾ ਬੌਲਾ ਹੋਊਗਾ, ਤੁਸੀਂ 10 ਮੰਨੋ ਜੀ।
12। ਠੀਕ ਆ ਬਾਈ।
ਹਾਂ।
ਤੇ ਮਨਜਿੰਦਰ ਬਾਈ, 9 ਕਿਲੋ ਬੌਲਾ ਤੇ ਕੀ ਭਾਅ 'ਚ ਦੇਣੀ ਆ ਬਾਈ?
ਬਾਈ ਜੀ 12 ਕਿਲੋ ਕੱਢੂਗੀ ਕੱਢੂਗੀ ਜੀ।
ਠੀਕ ਆ ਬਾਈ, ਹਨਾ।
ਲੱਕੜਾਂ ਵੀ ਚੱਬਦੀ ਮੱਝ।
ਠੀਕ ਆ ਬਾਈ।
ਗੁੜ ਜਿੰਨਾ ਮਰਜ਼ੀ ਪਾ ਦਿਓ, ਖੰਡ ਪਾ ਦਿਓ ਜਿੰਨਾ ਮਰਜ਼ੀ।
ਤੇ ਪਰ ਬਾਈ ਜਿਹੜੇ 12।
12 ਕਿਲੋ ਚਵਾ ਸਕਦੀ ਆ। ਮੰਨ ਕੇ ਹਾਂ, 9-10 ਕਿਲੋ ਬੌਲਾ ਵੀ ਹੋਊਗਾ।
ਠੀਕ ਆ ਬਾਈ।
ਰਾਤ ਵੀ 3 3.5 ਕਿਲੋ ਕੱਢਿਆ, ਸਵੇਰੇ ਵੀ ਕੱਢਿਆ, ਕੱਟੀ ਵੀ ਰਜਾਈ ਆ।
ਠੀਕ, ਚਮਕ ਪੂਰੀ ਜ਼ਿਆਦਾ ਬਾਈ ਕਿ ਨਹੀਂ?
ਪੂਰੀ ਬਾਈ, ਪੂਰੀ, ਹਾਂ।
ਜਿਹੜੇ ਹਿਸਾਬ ਨਾਲ ਥਣ ਭਾਂਡਾ ਲੱਗਾ ਇਹਨੂੰ ਕਰਮ ਵਾਲੀ ਨੂੰ।
ਚਾਰੂ ਬਹੁਤ ਜ਼ਿਆਦਾ ਹੈ ਜੀ। ਜਿੰਨੀ ਕਹਿ ਲਈਏ ਚਾਰੂ ਦਾ।
ਠੀਕ ਆ ਨਾ ਬਾਈ। ਉਹ ਮਨਜਿੰਦਰ, ਆਪਾਂ ਅੱਗੇ ਵੀ ਗੱਲ।
85,000 ਰੁਪਇਆ ਜਾਇਜ਼ ਆ ਬਾਈ।
85,000।
85,000 ਰੁਪਇਆ ਮੁੱਲ ਦਾ ਇਹਦਾ, ਝੋਟੀ ਦਾ ਮੰਨ ਕੇ ਰੁੱਤ ਚੰਗੀ ਹੋਵੇ ਤਾਂ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਵੀਰੇ ਮਨਜਿੰਦਰ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਚੋਟੀਆਂ ਕਲਾਂ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ, ਤਲਵੰਡੀ ਭਾਈ ਦਾ ਏਰੀਆ ਏ। ਤੇ ਜੇ ਆਪਾਂ ਗੱਲਬਾਤ ਕਰੀਏ, ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ ਟੋਟਲ ਜਿਹੜੇ ਤਿੰਨ ਨਗ ਰਹਿਣਗੇ, ਤਿੰਨੇ ਜਿਹੜੇ ਦੋ ਇਹਨਾਂ ਦੇ ਵਿੱਚੋਂ ਤਾਜ਼ੇ ਸੂਏ ਸਵਾਏ ਆ, ਇੱਕ ਜਿਹੜੀ ਗੱਭਣ ਵੱਛੀ ਆ। ਬਹੁਤ ਜਾਣੀ ਕਿ ਇਹਦਾ ਰੇਟ ਬਾਈ ਨੇ ਬਿਲਕੁਲ ਜਾਇਜ਼ ਜਿਹਾ ਕੀਤਾ ਏ। ਸ਼ਾਰਟ ਦੇ ਵਿੱਚ ਬਾਈ ਨੇ ਰੇਟ ਦੱਸਿਆ ਸੀ। ਆਪਾਂ ਸਾਰੀ ਜਾਣਕਾਰੀ ਲੈ ਕੇ ਦਿੰਨੇ ਆ ਵੀ ਕੀ ਕੀ ਬੱਚੇ ਦਿੱਤੇ ਆ, ਕਿੰਨੇ ਕਿੰਨੇ ਕੁ ਦੁੱਧ ਵਾਲੀਆਂ ਤੇ ਰੇਟ ਬਾਈ ਕਹਿੰਦਾ ਅੱਜ ਕਹਿੰਦਾ ਆਪਣਾ ਬਾਈ ਤਲਵੰਡੀ ਏਰੀਆ ਤੇ ਮੋਗਾ ਏਰੀਆ ਸਾਰਾ ਆਪਾਂ ਵੀਡੀਓ ਦੇਖ ਲਓ ਤੇ ਆਪਣਾ ਚੈਲੰਜ ਆ ਵੀ ਇਦਾਂ ਦੇ ਰੇਟ ਦੀਆਂ ਤੈਨੂੰ ਮੱਝਾਂ ਨਹੀਂ ਮਿਲਣੀਆਂ। ਮਨਜਿੰਦਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਆਪਣੇ ਚੈਨਲ ਨਾਲ ਜੁੜੇ ਭੈਣ ਭਰਾਵਾਂ ਨੂੰ ਜੀ।
ਤੇ ਮਨਜਿੰਦਰ ਬਾਈ, ਜਿਵੇਂ ਆਪਾਂ ਦੱਸਿਆ ਵੀ ਰੇਟ ਅੱਜ ਆਪਣੇ ਜਾਇਜ਼ ਹੋਣਗੇ ਬਾਈ, ਹਨਾ?
ਬਾਈ ਜੀ ਜਮਾਂ ਹੀ ਜਾਇਜ਼ ਆ।
ਠੀਕ
ਚਵਾਈ ਮੰਨ ਗਏ ਸਾਡੇ ਪਿੰਡ ਚੋਂ ਨਹੀਂ ਹੋਣੀ ਇਹੋ ਜਿਹੀ ਮੱਝ ਗਾਂ ਦੀ।
ਠੀਕ ਹੈ ਬਾਈ।
ਇੰਨੀਆਂ ਪੋਲੀਆਂ ਧਾਰਾਂ, ਭੂਰ ਛੱਟਾ ਨਹੀਂ, ਕੋਈ ਥਣ ਨਹੀਂ ਵੱਧ ਘੱਟ। ਤੇ ਰੇਟ ਮੰਨ ਗਿਆ ਵੀ ਸਾਰੇ ਏਰੀਏ 'ਚ ਨਹੀਂ ਹੋਣੇ ਯਾਰ ਕਿਤੇ।
ਠੀਕ ਹੈ ਬਾਈ। ਠੀਕ ਹੈ ਬਾਈ। ਮਨਜਿੰਦਰ ਬਾਈ, ਸਭ ਤੋਂ ਪਹਿਲਾਂ ਇਹਦੀ ਕਰਮ ਵਾਲੀ ਦੀ ਡਿਟੇਲ ਦੱਸ ਦਿਓ ਹਨਾ, ਕਿੰਨਵਾਂ ਸੂਆ ਸੂਪੀ ਆ ਤੇ ਕੀ ਬੱਚਾ ਦੇਗੀ ਆ, ਕਿੰਨੇ ਕੁ ਦੁੱਧ ਵਾਲੀ ਆ ਬਾਈ ਇਹ?
ਬਾਈ ਜੀ ਤੀਜਾ ਸੂਆ ਸੂਈ ਆ, ਕੱਲ ਸ਼ਾਮ ਨੂੰ 4 ਵਜੇ ਸੂਈ ਆ, ਕੱਟੀ ਦਿੱਤੀ ਆ ਜੀ।
ਠੀਕ ਆ ਬਾਈ।
ਦੁੱਧ ਮਾਲਕਾਂ ਨੇ ਦੱਸਿਆ 12 ਕਿਲੋ, ਪਰ ਇਹ ਮੱਝ ਨੂੰ 12 ਵੀ ਕੁਛ ਨਹੀਂ ਕਹਿੰਦਾ, ਜਿਹੜੇ ਸਾਨੂੰ ਚਾਰੂ ਚੂਰੂ ਚਵਾਈ ਲੱਗੀ ਆ, ਥਣ ਭਾਂਡਾ।
ਜੀ ਬਾਈ। ਥਣ ਭਾਂਡਾ ਬਾਈ ਹਨਾ।
ਹਾਂ,
ਤੇ ਬਾਈ ਊਂ ਜਿਵੇਂ ਧਾਰਾਂ ਧੂਰਾਂ ਮਾਰੀਆਂ ਹੋਣਗੀਆਂ, ਕਿਵੇਂ ਦੀ ਆਈ ਚਵਾਈ ਬਾਈ?
ਮੈਂ ਕਹਿੰਦਾ ਬਾਈ ਸਭ ਤੋਂ ਸਿਰਾ 100 ਦੇ ਵਿੱਚੋਂ 100% ਭੋਲੀ ਧਾਰ, ਇੱਕ ਨੰਬਰ।
ਤੇ ਮਨਜਿੰਦਰ ਨੂੰ ਕਿੰਨੀ ਆਸ ਆ ਵੀ ਇਹਦੇ ਤੇ ਦੁੱਧ ਵੀ ਕਿੰਨੇ ਦੁੱਧ ਨੂੰ ਚਲੀ ਜਾਊ ਜਿਹੜੀ?
ਬਾਈ ਜੀ 12 ਕਿਲੋ ਚਵਾ ਸਕਦੀ ਆ, ਮੰਨ ਕੇ ਹਾਂ, 9-10 ਕਿਲੋ ਬੋਲਾ ਵੀ ਹੋਊਗਾ।
12। ਠੀਕ ਆ ਬਾਈ।
ਰਾਤ ਵੀ 3 3.5 ਕਿਲੋ ਕੱਢਿਆ, ਸਵੇਰੇ ਵੀ ਕੱਢਿਆ, ਕੱਟੀ ਵੀ ਰਜਾਈ ਆ, ਤੇ ਹੋਊਗਾ ਵੀ ਬੋਲਾ ਇੰਨਾ।
ਠੀਕ ਆ ਬਾਈ। ਤੇ ਆਪਾਂ ਬਾਈ ਕੀ ਭਾਅ ਚ ਦੇਣੀ ਆ ਬਾਈ? ਮਗਰ ਇਹਦੇ ਕੱਟੀ ਆ ਹਨਾ,
ਇਹਦਾ ਬਾਈ 77,000 ਰੁਪਇਆ, 70 ਤੇ 7।
77 ਹਨਾ।
ਹਾਂਜੀ,
ਤੋਰੀ ਬਾਈ ਇਹਨੂੰ ਇੱਕ ਵਾਰੀ ਹਨਾ। ਤੇ ਬਾਕੀ ਬਾਈ ਜੇ ਆਪਾਂ ਥਣ ਭਾਂਡਾ ਕਹਿ ਦਈਏ ਹਨਾ, ਤੇ ਇੱਥੋਂ ਤੁਸੀਂ ਦੇਖੋ ਇਹਨੂੰ ਥਣ ਥੁਣ ਇਹਨੂੰ ਕਰਮ ਵਾਲੀ ਨੂੰ ਲੱਗਿਆ ਕਿ ਨਹੀਂ। ਤੇ
ਬਸ ਕਮੀ ਕੋਈ ਨਹੀਂ, ਇੱਕ ਹੀ ਆ, ਧਲਿਆਰੇ ਨਹੀਂ ਪਾਏ ਅੱਜ, ਉਹ ਖਤਮ ਸੀਗੇ।
ਆਹ ਦੇਖੋ ਤੁਸੀਂ ਹਨਾ ਬਾਈ। ਮਨਜਿੰਦਰ, ਕਿੰਨਾ ਦੁੱਧ ਦੱਸਿਆ ਉਹਨਾਂ ਨੇ ਕਰਮ ਬਈ?
ਬਾਈ ਜੀ 12 ਕਿਲੋ ਕੱਢੂਗੀ ਕੱਢੂਗੀ ਜੀ।
ਠੀਕ ਆ ਬਾਈ ਹਨਾ।
ਲੱਕੜਾਂ ਵੀ ਚੱਬਦੀ ਮੱਝ, ਗੁੜ ਜਿੰਨਾ ਮਰਜ਼ੀ ਪਾ ਦਿਓ, ਖੰਡ ਪਾ ਦਿਓ ਜਿੰਨੇ ਮਰਜ਼ੀ।
ਠੀਕ ਆ ਬਾਈ। ਤੇ ਪਰ ਬਾਈ ਜਿਹੜੇ ਹਿਸਾਬ ਨਾਲ ਇਹਨੂੰ ਥਣ ਲੱਗੇ ਤੇ ਚਵਾਈ ਬਹੁਤ ਸੋਹਣੀ ਹੋਊ ਬਾਈ ਹਨਾ।
ਥਣਾਂ ਦੇ ਵਿੱਚ ਹੀ ਬਾਈ 7-8 ਕਿਲੋ ਦੁੱਧ ਤਾਂ ਹੁੰਦਾ ਇਹਦੇ।
ਤੇ ਬਾਕੀ ਬਾਈ ਕਹਿੰਦਾ ਵੀ ਆਪਾਂ ਧਾਰ ਮਾਰ ਕੇ ਦਿਖਾ ਵੀ ਦੋਗੇ, ਪਰ ਆਪਣੀ ਸਵੇਰੇ ਬਾਈ ਬੋਲਾ ਕੱਢਿਆ ਹੋਇਆ ਇਹਦਾ ਹਨਾ।
ਸਵੇਰੇ ਬਾਈ 3 3.5 ਕਿਲੋ ਬੋਲਾ ਕੱਢਿਆ ਸੀਗਾ, ਮੱਝ ਬਹਿੰਦੀ ਉੱਠਦੀ ਔਖੀ ਸੀਗੀ, ਬਹੁਤ ਜ਼ਿਆਦਾ ਤਿਆਰੀ ਕੀਤੀ ਆ।
ਠੀਕ ਆ ਨਾ ਬਾਈ। ਤੇ ਉਹ ਤਾਂ ਬਾਈ ਆਪਣਾ
ਤੇ ਮੰਨ ਗਿਆ ਬਾਈ ਇਹੋ ਜਿਹੀ ਮੱਝ ਦਾ ਆਮ ਅੱਡਿਆਂ ਤੋਂ ਵੇਖ ਲਓ ਲੱਖ ਲੱਖ ਰੁਪਈਆ ਹੀ ਮੁੱਲ ਕਰੀ ਜਾਂਦੇ ਲੇਵਾ ਵੇਖ ਕੇ।
ਹਾਂ ਜਿਹੜਾ ਥਣ ਭਾਂਡੇ ਨੂੰ ਦੇਖ ਕੇ ਕਿ ਨਹੀਂ।
ਹਾਂ
ਤੇ ਮਨਜਿੰਦਰ ਬਾਈ, ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀਂ, ਕਰਮ ਵਾਲੀ ਬਾਰੇ ਬਾਈ। ਕੱਦ ਕਾਠ ਚੰਗਾ ਹਨਾ ਝੋਟੀ ਦਾ, ਤੇ ਕਿੰਨਵਾਂ ਸੂਆ ਸੂਪੀ ਆ, ਬੱਚਾ ਕੀ ਦੇਗੀ ਤੇ ਕਿੰਨਾ ਕੁ ਦੁੱਧ ਤਿਆਰ ਆ ਬਾਈ ਇਹਦਾ?
ਬਾਈ ਜੀ, ਮੰਨ ਕੇ ਚੱਲੋ ਮੇਰਾ 5 ਫੁੱਟ ਆ ਕੱਦ, 5-7 ਆ ਤੇ ਬਰਾਬਰ ਆਉਂਦੀ ਮੇਰੇ ਮੋਢੇ ਦੇ, ਹਨਾ। ਦੂਜਾ ਸੂਆ ਸੂਈ ਆ, ਕੱਟਾ ਦਿੱਤਾ। ਅੱਜ ਇਹਨੂੰ 4 ਦਿਨ ਹੋ ਗਏ ਆ।
ਠੀਕ ਆ ਬਾਈ।
ਦੰਦ ਨਹੀਂ ਪਟਾਉਂਦੀ, ਹੋ ਸਕਦਾ ਛਿੱਗੀ ਵੀ ਹੋਵੇ ਮੂੰਹ।
ਠੀਕ ਆ ਬਾਈ, ਹਨਾ।
ਥੋੜਾ ਜਿਹਾ ਕਰਦੀ।
ਤੇ ਬੱਚਾ ਇਹਦੇ ਮਗਰ ਹੈਗਾ ਇਹ?
ਕੱਟਾ।
ਕੱਟਾ ਬਾਈ।
ਹਾਂਜੀ।
ਤੇ ਮਨਜਿੰਦਰ, ਊਂ ਬਾਈ ਚੋਣ ਚਾਣ ਵੱਲੋਂ ਕਿਵੇਂ ਆ ਬਾਈ?
ਬਾਈ ਜੀ, ਸਿਰਾ ਫਸਟ ਕਲਾਸ।
ਠੀਕ ਆ ਬਾਈ।
ਇੱਕ ਨੰਬਰ।
ਤੇ ਬਾਈ ਕਿੰਨਾ ਦੁੱਧ ਤਿਆਰ ਦੱਸੇ ਆਪਾਂ?
ਇਹ ਥੱਲੇ ਦੁੱਧ ਹੈਗਾ ਜੀ ਹੁਣ ਹਾਜ਼ਰ ਮੰਨ ਕੇ ਚਲੋ ਵੀ 9 ਹੋਊਗਾ, ਕੋਈ 8 ਮੰਨ ਕੇ ਆ ਜਿਓ।
ਠੀਕ ਆ ਬਾਈ।
ਦੁੱਧ 9 ਕਿਲੋ ਹੀ ਆ।
ਬਾਈ 8 ਦੇ ਹਿਸਾਬ ਨਾਲ ਫਿਰ ਦੇਣੀ ਕਿੰਨੇ ਦੀ ਆ ਬਾਈ ਆਪਾਂ ਨੂੰ?
ਇਹਦਾ 85,000 ਰੁਪਇਆ ਜਾਇਜ਼ ਆ ਬਾਈ।
85,000।
85,000 ਰੁਪਇਆ ਮੁੱਲ ਦਾ ਇਹਦਾ, ਝੋਟੀ ਦਾ ਮੰਨ ਕੇ ਰੁੱਤ ਚੰਗੀ ਹੋਵੇ ਤਾਂ ਇੱਕ 5-10 ਵੀ ਕਰ ਲੈਂਦੇ ਆਪਾਂ।
ਹਾਂ, ਜਿੱਦਾਂ ਦਾ ਟਾਈਮ ਚੱਲਦਾ ਆਪਾਂ ਉਦਾਂ ਦਾ ਹੀ ਰੇਟ ਕਰਨਾ ਹਨਾ।
ਤੇ ਸ਼ਾਮ ਨੂੰ ਬਣਦੀ ਬਹੁਤ ਆ, ਹੁਣ ਮੰਨ ਕੇ ਟਾਈਮ 10 ਵਜੇ ਆ ਹਜੇ, 10:30।
ਜੀ ਬਾਈ।
ਹਨਾ, ਤੇ ਸ਼ਾਮ ਨੂੰ ਬਣਦੀ ਬੁਣਦੀ ਬਹੁਤ ਆ।
ਠੀਕ ਹੈ ਨਾ ਬਾਈ। ਤੇ
ਧਾਰ ਤਾਂ ਬਾਈ ਮੰਨ ਕੇ ਚੱਲ ਵੀ ਕੋਈ 5 ਸਕਿੰਟਾਂ 'ਚ ਮੈਂ ਚੋ ਕੇ ਪਾਸੇ ਹੋ ਜੂ ਇਹਦੀ।
ਠੀਕ ਹੈ ਬਾਈ, ਪੋਲੀ ਬਹੁਤ ਹੈ।
5 ਸਕਿੰਟਾਂ ਦੇ ਵਿੱਚ ਹੀ।
ਠੀਕ ਹੈ ਬਾਈ। ਬਾਕੀ ਬਾਈ ਕੱਦ ਕਾਠ ਬਹੁਤ ਆ ਝੋਟੀ ਦਾ, ਥੋੜੀ ਜੀ ਗੌਰ ਹੋ ਜਵੇ ਹਨਾ, ਜਿਵੇਂ ਕੱਦ ਕਾਠ ਆ ਹਨਾ, ਥੋੜੀ ਜੀ ਹੋਰ ਆਪਦੀ ਉਮਰ ਚ ਆ ਗਈ, ਭਰ ਗਈ, ਬਹੁਤ ਵੱਡੀ ਮੱਝ ਬਣਨਾ ਇਹਨੇ ਕਿ ਨਹੀਂ?
ਬਾਈ ਅਜੇ ਤਾਜ਼ੀ ਸੂਈ ਆ, ਥੋੜਾ ਜਿਹਾ ਸੂਆ ਪਸ਼ੂ ਮੰਨ ਜਾਂਦਾ।
ਹਾਂ।
ਉੱਪਰ ਦਾ ਘਰ ਦਾ ਕਰਕੇ। ਹੁਣ ਇਹਨੂੰ ਲੇਟੀ ਲੂਟੀ ਪਾਊਗੀ, ਦਲੀਆ ਦੁਲੀਆ ਪਾਊਗੀ, ਬਾਹਲਾ ਨਹੀਂ ਤੈਨੂੰ 12-13 ਨਹੀਂ ਕਹਿੰਦਾ।
ਠੀਕ।
10 ਕਿਲੋ ਝੋਟੀ ਦੁੱਧ ਚਵਾਊਗੀ ਜੀ। 10 ਕਿਲੋ ਤਾਂ ਹੋ ਸਕਦਾ ਜੇ ਚੰਗੀ ਸੇਵਾ ਹੋਇਆ ਹੋਊਗਾ, ਇਹਦੀ ਮਰਜ਼ੀ ਆ 11-12 ਵੀ ਚੋ ਲਵੇ।
ਬਿਲਕੁਲ।
ਪਰ ਆਪਾਂ 10 ਕਵਾਂਗੇ।
ਤੇ ਮਨਜਿੰਦਰ ਬਾਈ, ਜਿਵੇਂ ਹੁਣ ਆਪਾਂ 8 ਕਿਲੋ ਦੁੱਧ ਦੱਸਿਆ ਜਿਹੜਾ ਰੈਡੀ ਹੋਊ ਨਾ।
9 ਵੀ ਹੋ ਸਕਦਾ, ਤੁਸੀਂ 8 ਮੰਨੋ।
ਤੇ ਬਾਈ ਕੀ ਭਾਅ ਚ ਦੇਣੀ ਆਪਾਂ ਇਹ?
ਇਹਦਾ 85,000 ਰੁਪਇਆ ਜੀ।
85,000 ਰੁਪਇਆ। ਲਓ ਮਿੱਤਰੋ ਹਨਾ, ਤੇ ਰੇਟ ਬਾਈ ਦੇ ਜੇ ਚੰਗੇ ਲੱਗਦੇ ਜਰੂਰ ਕਮੈਂਟ ਕਰ। ਤੇ ਬਾਈ ਆ ਵੱਛੀ ਬਾਰੇ ਵੀ ਦੱਸ ਦੀਂ ਬਾਈ, ਕਿੰਨਵਾਂ ਸੂਆ ਸੂਗੀ ਤੇ ਜਾਨ ਜੂਨ ਚ ਬੜੀ ਆ ਹਨਾ, ਥਣ ਥੁਣ ਵੀ ਚੰਗਾ ਲੱਗਿਆ ਇਹ, ਕੀ ਇਹਦਾ ਸਾਰਾ ਹਿਸਾਬ ਕਿਤਾਬ ਆ ਬਾਈ?
ਬਾਈ ਜੀ, ਜਰਸੀ ਕ੍ਰਾਸ ਆ ਤੇ ਮਾਲਕਾਂ ਨੇ 20 ਕਿਲੋ ਦੁੱਧ ਦੀ ਗਾਰੰਟੀ ਚੱਕੀ ਐ ਐਤਕੀ, ਦੂਜਾ ਸੂਆ ਸੂੰਦੀ ਆ।
ਠੀਕ ਹੈ ਬਾਈ।
ਥਣ ਪੂਰਾ ਪਾਵਰ ਵਾਲਾ ਲੱਗਿਆ।
ਬਿਲਕੁਲ ਬਾਈ, ਹਨਾ।
ਚਵਾਈ ਪਸਮਾ ਹੁਣ ਪਾਸ ਕੀਤੀ ਨਾ ਗੱਭਣ, ਤੇ ਬਹੁਤ ਵਧੀਆ ਟੱਪਣ ਟੱਪਣ ਆਇਆ। ਇਹ ਹੋ ਸਕਦਾ ਅੱਜ ਸ਼ਾਮ ਨੂੰ ਸੂਪੇ ਤੇ 2-4 ਦਿਨ ਕੱਢ ਵੀ ਜਾਵੇ।
ਜੀ ਬਾਈ।
ਕੋਈ ਪਤਾ ਨਹੀਂਗਾ।
ਤੇ ਮਨਜਿੰਦਰ, ਕੀ ਭਾਅ ਚ ਦੇਣੀ ਇਹ?
ਇਹ ਜਮਾਂ ਹੀ ਜਾਇਜ਼ ਆ, 54,000 ਰੁਪਏ ਬਾਈ।
54,000 ਰੁਪਏ ਹਨਾ। ਤੋਰ ਬਾਈ ਇਹਨੂੰ ਵੀ ਹਨਾ। ਤੇ ਜੇ ਆਪਾਂ ਗੱਲਬਾਤ ਕਰ ਲਈਏ, ਸੂਆ ਬਾਈ ਕਿੰਨਵਾਂ ਦੱਸਿਆ ਇਹਦਾ?
ਦੂਜਾ ਸੂਆ ਜੀ।
ਦੂਜਾ ਸੂਆ ਹਨਾ। ਤੇ
ਬਾਕੀ ਬਾਈ ਚੱਕਰ ਪਤਾ ਕਿ ਪਸ਼ੂ ਥੋੜੇ ਜਿਹੇ ਨਾਰਮਲ ਜਿਹੇ ਹੋ ਸਕਦਾ ਲਿੱਸੇ ਲੱਗਣ। ਹਾਂ। ਤੇ ਦੁੱਧ ਵਾਲਾ ਪਸ਼ੂ ਲਿੱਸਾ ਹੀ ਹੋਊਗਾ।
ਬਿਲਕੁਲ ਬਾਈ, ਹਾਂ।
ਜਿਹੜਾ ਬਲ ਕੇ ਮੈਂ ਕਹਿੰਦਾ ਚੰਮ ਵਾਲਾ ਬਾਹਲਾ ਚੰਮ ਚੜਿਆ ਹੋਊਗਾ, ਉਹਨੇ ਦੁੱਧ ਨਹੀਂ ਕੱਢਣਾ। ਹਾਂ। ਇਹਦੇ ਹੁਣ ਵੈੜ ਦੇ ਸਾਰੇ ਯਾਰ ਦੁੱਧ ਵਾਲੇ ਆ।
ਬਿਲਕੁਲ ਬਾਈ ਹਨਾ। ਤੇ ਬਾਕੀ ਬਾਈ ਕੱਦ ਕਾਠ ਦੀ ਕੋਈ ਨਿੱਕੀ ਜੀ ਨਹੀਂ ਹੈਗੀ ਹਨਾ।
ਹਾਂ, ਨਹੀਂ, ਕੱਦ ਵੀ ਚੰਗਾ ਬਾਈ।
ਬਈ ਕਈ ਵਾਰੀ ਜਾਨਵਰ ਬਾਹਲਾ ਨਿੱਕਾ ਜਿਹਾ ਹੁੰਦਾ ਏ, ਉਹ ਸੂਆ ਜਿਹਾ ਮੰਨ ਕੇ ਫੇਰ ਹੋਰ ਡਾਊਨ ਹੋ ਜਾਂਦਾ ਕਿ ਨਹੀਂ? ਇਹ ਉਹੋ ਜਿਹੀ ਕੋਈ ਰਹੂਗੀ ਬੱਟੇ
ਹੱਥ ਤਰਾ ਹੈ ਨਹੀਂ, ਜਿਹੜੇ ਕੋਈ ਹੈਗਾ ਸਾਹਮਣੇ ਆਪਾਂ ਦੱਸਾਂਗੇ, ਜੇ ਕੋਈ ਮਾੜੀ ਮੋਟੀ ਕਮੀ ਪੇਸ਼ੀ ਹੋਊ ਬੰਦਾ ਇੱਥੇ ਆ ਕੇ ਕੱਢੂ, ਫਾਇਦਾ ਨਹੀਂ ਕੋਈ।
ਬਿਲਕੁਲ ਹਨਾ ਬਾਈ। ਇਹਦਾ ਆਪਾਂ ਮੁੱਲ ਕੀਤਾ ਬਾਈ?
ਇਹਦਾ 54,000 ਰੁਪਏ ਦੇ ਦਾਂਗੇ ਜੀ।
54,000, ਹਨਾ? ਤੇ ਬਾਕੀ ਤੁਸੀਂ ਥਣ ਥੁਣ ਦੇਖੋ ਕਰਮ ਵਾਲੀ ਦਾ, ਤੇ ਬਾਕੀ ਚਮਕ ਚੁਮਕ ਪੂਰੀ ਜ਼ਿਆਦਾ ਬਾਈ ਕਿ ਨਹੀਂ?
ਪੂਰੀ ਬਾਈ, ਪੂਰੀ, ਹਾਂ।
ਜਿਹੜੇ ਹਿਸਾਬ ਨਾਲ ਥਣ ਭਾਂਡਾ ਲੱਗਾ ਇਹਨੂੰ ਕਰਮ ਵਾਲੀ ਨੂੰ।
ਚਾਰੂ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ।
ਜਿੰਨੀ ਕਹਿ ਲਈਏ ਚਾਰੂ ਦਾ।
ਉਹ ਮਨਜਿੰਦਰ, ਆਪਾਂ ਅੱਗੇ ਵੀ ਗੱਲ ਕਰਦੇ ਨੇ ਬਈ ਜਿਹੜਾ ਜਾਨਵਰ ਚਾਰੂ ਆ, ਉਹਨੇ ਦੁੱਧ ਕੱਢਣਾ ਹੀ ਕੱਢਣਾ, ਹਨਾ?
ਮੰਨ ਕੇ ਹਰੇ ਤਾਂ ਹੈ ਨਹੀਂ, ਇਕੱਲੀ ਤੂੜੀ ਦੇ ਚੱਟੀਆਂ ਪਈਆਂ ਖੁਰ ਨੂੰ।
ਆਹ ਦੇਖੋ ਤੁਸੀਂ, ਹਨਾ, ਅਡਰ ਵੀ ਬਾਈ ਫਾੜੀ ਵਾਲਾ ਜੇ ਆਪਾਂ ਕਹਿ ਦਈਏ, ਕੋਈ ਉਵੇਂ ਨਹੀਂ, ਹਨਾ, ਟੁੱਟ ਮਾਇਆ।
ਪੂਰੀ ਵਧੀਆ ਥੱਲੋਂ ਨਾ।
ਇਹਦਾ ਆਪਾਂ ਮੁੱਲ ਕੀਤਾ 54,000, ਹਨਾ ਬਾਈ?
ਹਾਂ। ਲੈ ਨਹੀਂ।
ਹਾਂ।
ਲੈ ਬਾਈ, ਇੱਧਰ ਆ ਕੇ ਦਿਖਾ ਦੇ ਕੱਟੀ ਆ ਬਾਈ।
ਮਗਰ ਬੱਚਾ ਬਾਈ ਕੱਟੀ ਐ ਇਹਦੇ, ਹਨਾ? ਤੇ
ਬਾਈ ਇਹ ਇੱਕ ਤਾਂ ਨਾ ਚਵਾਈ ਚਵਾਈ ਨਹੀਂ ਲੱਗੀ ਇਹਨੂੰ ਮੱਝ ਨੂੰ, ਮੋਗਾ ਹੀ ਲੱਗਾ ਲੈ। ਜੀ ਕਰਦਾ ਚੋਈ ਜਾਈਏ।
ਹਾਂ, ਬਿਲਕੁਲ ਹਨਾ ਬਾਈ।
ਹਾਂ।
ਦੂਜੀਆਂ ਹੀ ਮਾਰਦੀ ਬਾਈ ਇਹ।
ਹਜੇ 5 ਮਹੀਨੇ ਵਾਲੀ ਮੱਝ।
ਮਨਜਿੰਦਰ ਬਾਈ, ਮਗਰ ਇਹਦੇ ਕੱਟੀ ਆ, ਹਨਾ?
ਹਾਂਜੀ।
ਤੇ ਦੁੱਧ ਆਪਾਂ ਦੱਸਿਆ ਵੀ ਦੇ ਜੂਗੀ 12 ਕਿਲੋ, ਹਨਾ?
12 ਕਿਲੋ, 10 ਦੀ ਤਾਂ ਆਪਣੀ ਮੰਨ ਕੇ 9 ਕਿਲੋ ਦਾ ਬੌਲਾ ਹੋਊਗਾ, ਤੁਸੀਂ 10 ਮੰਨੋ ਜੀ।
ਠੀਕ ਆ ਬਾਈ।
ਹਾਂ।
ਤੇ ਮਨਜਿੰਦਰ ਬਾਈ, 9 ਕਿਲੋ ਬੌਲਾ ਤੇ ਕੀ ਭਾਅ 'ਚ ਦੇਣੀ ਆਪਾਂ ਇਹ?
ਇਹ 70 ਤੇ 7, 77,000 ਰੁਪਏ ਦੀ ਜੀ।
70,000 ਦੀ ਲਓ, ਮਗਰ ਵੀ ਇਹਦੇ ਕੱਟੀ ਆ ਬਾਈ।
ਕੱਟੀ ਆ ਜੀ, ਹਾਂ।
ਤੇ ਮਨਜਿੰਦਰ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨਾ ਉਹਨੂੰ ਥੋੜਾ ਜਿਹਾ ਸੌਖਾ ਹੋ ਜਾਵੇ ਬਾਈ।
ਬਾਈ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ। ਨਾਮ ਮਨਜਿੰਦਰ ਸਿੰਘ, ਸਨ ਆਫ ਰਾਮ ਸਿੰਘ, ਪਿੰਡ 'ਚ ਦਾਤੇ ਵਾਲੀ ਵੱਜਦੇ, ਆਪਣਾ ਪੁਰਾਣਾ ਪਿੰਡ ਦਾਤੇ ਵਾਲਾ ਸੀਗਾ।
ਜੀ ਬਾਈ।
ਤੇ ਫੋਨ ਨੰਬਰ ਹੈਗਾ 9814340403, 9814340403।
ਤੇ ਲਓ ਜੀ ਮਿੱਤਰੋ, ਇਸ ਵੀਡੀਓ ਦੇ ਵਿੱਚ ਮੈਂ ਕਹਿੰਦਾ ਵੀ 54,000 ਤੋਂ ਲੈ ਕੇ 85,000 ਰੇਟ ਤੱਕ ਦੇ ਜਿਹੜੇ ਜਾਨਵਰ ਆ, ਜਾਂ ਜਿਵੇਂ ਕਰਮ ਵਾਲੀ ਆ, ਬੜਾ ਸੋਹਣਾ ਥਣ ਭਾਂਡਾ ਏ, ਧਾਰਾਂ ਧੂਰਾਂ ਬਾਈ ਨੇ ਮਾਰ ਕੇ ਦਿਖਾਤੀਆਂ। ਆ ਜਿਹੜੀ ਝੋਟੀ ਆ, ਕੱਦ ਕਾਠ 'ਚ ਚੰਗੀ ਆ, ਥੋੜੀ ਜੀ ਕੋਈ ਗੌਰ ਵਾਲਾ ਸੱਜਣ ਲੈ ਗਿਆ, ਜਿਵੇਂ ਵੀ ਵੇਟ ਚੱਕ ਗਈ, ਨਿਰੇ ਰੁਪਈਆਂ ਦੀ ਆ। ਮਨਜਿੰਦਰ ਬਾਈ, ਆਪਾਂ ਗੱਲਬਾਤ ਕਰ ਲਈਏ ਕੱਦ ਕਾਠ ਦੇ ਹਿਸਾਬ ਨਾਲ ਤੇ ਆਪਾਂ ਵੀ ਸਵਾ ਸਵਾ ਲੱਖ ਦੀਆਂ ਵੇਚੀਆਂ।
ਬਾਈ ਜੀ, 3 ਮਹੀਨਿਆਂ ਨੂੰ ਦੁੱਧ ਪੀ ਕੇ ਮੱਝਾਂ ਇੰਨੇ ਇੰਨੇ ਵਿਕਣੀਆਂ।
ਇੰਨੇ ਇੰਨੇ ਵਾਲੀਆਂ।
ਜਿਹੜਾ ਹੁਣ ਦੁੱਧ ਪੀਣਾ, ਫ੍ਰੀ ਦਾ ਪੀਣਾ ਇਹ।
Free ਦਾ।
ਗਾਂਹ ਰੁੱਤ ਚੰਗੀ ਆਉਂਦੀ ਕਰਕੇ ਤੋਕੜਾਂ ਪਸ਼ੂ ਵਿਕਣੇ ਆ, ਸੱਜਰ ਤਾਂ ਮਿਲਦਾ ਨਹੀਂਗਾ।
ਬਿਲਕੁਲ, ਹਨਾ।
ਤੇ ਦੂਜਾ ਨੰਬਰ ਬੇਨਤੀ, ਮੇਰਾ ਕੋਈ ਭੈਣ ਭਰਾ ਫੋਨ ਲਾਇਓ, ਇਹ ਨਹੀਂ ਪਤਾ ਕਿੱਥੇ ਦੇ ਦਈਏ, ਜ਼ਰੂਰੀ ਨਹੀਂ, ਚਲੋ ਆਪਾਂ ਵੈਸੇ ਤਾਂ ਮੁੱਲ ਜਾਇਜ਼ ਕੀਤੇ ਆ। ਕੋਈ 5 ਲਾ ਦੋ, 50 ਲਾ ਦੋ, ਫੋਨ ਲਾਓ।
ਫੋਨ ਲਾਓ ਤੇ ਉਹਦੇ ਨਾਲ ਐ ਬਾਈ ਕਹਿੰਦਾ ਵੀ ਕੋਈ ਚੱਕਰ ਨਹੀਂ ਹਨਾ, ਵਾਧ ਘਾਟ ਹੋ ਜਾਊਗੀ।
ਹਾਂ। ਹੋ ਜੂ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।